ਪਾਤਸ਼ਾਹ ਨੇ ਫਿਰ ਸਿੱਧੇ ਬਚਨ ਕਹੇ, ਤੁਹਾਨੂੰ ਯਾਦ ਹੈ, ਪੜ੍ਹੋ। ਹਜ਼ੂਰ ਕਹਿੰਦੇ, ਭਰੀਐ ਹੱਥ ਪੈਰ ਤਨ ਦੇ, ਪੌੜੀ ਇੱਥੋਂ ਸ਼ੁਰੂ ਹੋਣੀ, ਭਰੀਐ ਹੱਥ ਪੈਰ ਤਨ ਦੇ, ਪਾਣੀ ਧੋਤੈ ਉਤਰਸ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਓ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ। ਪੜ੍ਹੋ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਭਾਈ, ਉਹ ਨਾਮ ਨਾਲ ਮੱਤ ਦੇ ਪਾਪ ਉਤਰਨਗੇ, ਨਾਮ ਜਪਣਾ ਪਏਗਾ। ਮਹਾਰਾਜ ਜੀ, ਹੋਰ ਫਿਰ ਕੀ ਕਰਨਾ ਪਏਗਾ? ਕਹਿੰਦੇ ਇੱਕ ਚੀਜ਼ ਹੋਰ, ਪਰਹੇਜ਼ ਰੱਖਣਾ ਪੈਣਾ। ਆਖੋ waheguru. ਅੱਛਾ, ਐਸਾ ਕੋਈ ਡਾਕਟਰ ਨਹੀਂ ਜਿਹੜਾ ਤੁਹਾਨੂੰ ਦਵਾਈ ਦੇ ਕੇ ਕਵੇ, ਸ਼ੂਗਰ ਦੀ ਦਵਾਈ ਦੇ ਦਿੱਤੀ ਹੈ, ਹੁਣ ਗੁਲਾਬ ਜਾਮਣਾ ਜਿੰਨੀਆਂ ਮਰਜ਼ੀ ਖਾ ਲਓ। ਦੱਸੋ, ਕੋਈ ਡਾਕਟਰ ਹੈ ਸ਼ੂਗਰ ਦੀ ਦਵਾਈ ਦੇ ਕੇ ਕਵੇ ਗੁਲਾਬ ਜਾਮਣਾ ਰੱਜ ਰੱਜ ਕੇ ਖਾਓ? ਨਹੀਂ। ਬੀਪੀ ਬਲੱਡ ਪ੍ਰੈਸ਼ਰ ਦੀ ਦਵਾਈ ਦੇ ਕੇ ਕਵੇ ਬ੍ਰੈਡ ਪਕੌੜੇ ਰੱਜ ਕੇ ਖਾਈ ਹੁਣ ਪਰੌਂਠੇ? ਨਹੀਂ। ਉਹ ਦਵਾਈ ਵੀ ਦਿੰਦਾ ਹੈ, ਪਲੱਸ ਨਾਲ ਪਰਹੇਜ਼ ਦਿੰਦਾ। ਇੰਨਾ ਅਸਰ ਦਵਾਈ ਦਾ ਸ਼ਾਇਦ ਨਾ ਹੋਵੇ ਜਿੰਨਾ ਪਰਹੇਜ਼ ਦਾ ਹੋਣਾ। ਮੈਂ ਤੈਨੂੰ ਦਵਾਈ ਦੇ ਰਿਹਾ, ਪਰ ਨਾਲ ਪਰਹੇਜ਼ ਰੱਖੀ। ਦੋ ਚੀਜ਼ਾਂ ਦਿੰਦਾ ਨਾ, ਇੱਕ ਦਵਾਈ ਮੈਡੀਸਨ ਔਰ ਦੂਜਾ ਨਾਲ ਪਰਹੇਜ਼। ਔਰ ਸਿਆਣੇ ਪੁਰਖ ਕਹਿੰਦੇ ਨੇ, ਕਈ ਵਾਰ ਦਵਾਈ ਨਾਲੋਂ ਵੱਧ ਪਰਹੇਜ਼ ਅਸਰ ਕਰਦਾ। ਪਰਹੇਜ਼ ਰੱਖੋਗੇ ਤਾਂ ਥੋੜੀ ਦਵਾਈ ਨਾਲ ਵੀ ਠੀਕ ਹੋ ਜਾਓਗੇ, ਪਰਹੇਜ਼ ਨਹੀਂ ਰੱਖੋਗੇ ਬਹੁਤੀ ਦਵਾਈ ਖਾ ਕੇ ਵੀ ਤੰਦਰੁਸਤ ਨਹੀਂ ਹੋਵੋਗੇ। ਇਦਾਂ ਪਾਤਸ਼ਾਹ ਨੇ ਕੱਲੀ ਦਵਾਈ ਨਹੀਂ ਦਿੱਤੀ, ਕੱਲਾ ਨਾਮ ਨਹੀਂ ਦਿੱਤਾ ਲੋਕਾਂ ਨੂੰ ਕਿ ਪਾਪ ਉਤਰ ਜਾਣ, ਇੱਕ ਪਰਹੇਜ਼ ਵੀ ਦਿੱਤਾ। ਉਹ ਭਾਈ, ਹੁਣ ਪੁੰਨ ਤੇ ਪਾਪ ਦਾ ਧਿਆਨ ਰੱਖੀ। ਮੈਂ ਤੈਨੂੰ ਨਾਮ ਜਪਾ ਕੇ ਪਾਪ ਉਤਰਨ ਦੀ ਦਵਾਈ ਦੇ ਕੇ ਨਹੀਂ ਕਹਿ ਰਿਹਾ ਕਿ ਫਿਰ ਕਰੀ ਜਾਈਂ ਪਾਪ। ਨਾਮ ਜਪੀ, ਪਾਪ ਮੱਤ ਤੋਂ ਉਤਰ ਜਾਣਗੇ, ਪਰ ਪੁੰਨ ਤੇ ਪਾਪ ਦਾ ਧਿਆਨ ਰੱਖੀ। ਇਹ ਚੀਜ਼ ਯਾਦ ਰੱਖੀ, ਤੈਨੂੰ ਰੱਬ ਵੇਖ ਰਿਹਾ। ਜਦੋਂ ਤੇਰੇ ਮਨ ਅੰਦਰ ਭੈ ਪੈਦਾ ਹੋਏਗਾ, ਉਦੋਂ ਪਾਪ ਨੇੜੇ ਨਹੀਂ ਆਉਣਗੇ। ਜੇ ਪਾਪਾਂ ਤੋਂ ਬਚਣਾ, ਪਰਹੇਜ਼ ਰੱਖਣਾ ਪਏਗਾ। ਨਾਲ ਹੀ ਪਾਤਸ਼ਾਹ ਨੇ ਪੰਕਤੀ ਕਹੀ, ਇਹ ਯਾਦ ਰੱਖੀ, ਤੇਰੇ ਮਨ 'ਚ ਨਾ ਰਵੇ ਕਿਹੜਾ ਕੋਈ ਵੇਖ ਰਿਹਾ, ਖਾਓ ਪੀਓ ਮੌਜਾਂ ਕਰੋ, ਇਹ ਜਗ ਆ ਜਗ ਮਿੱਠਾ ਅਗਲਾ ਕਿਨ ਡਿਠਾ, eat drink and be merry, not eat drink and be merry. ਖਾਣ ਪੀਣ ਮੌਜਾਂ ਕਰਨ ਲਈ ਸਰੀਰ ਨਹੀਂ ਮਿਲਿਆ।
ਕਰ ਸਕਦੇ ਹਾਂ, ਪਰ ਰੱਬ ਵੇਖ ਰਿਹਾ, ਉਹਨੇ ਇੱਕ ਇੱਕ ਪਲ ਦਾ ਹਿਸਾਬ ਮੰਗਣਾ ਸਾਤੋਂ। ਔਰ ਰੱਬ ਨੇ ਮੁੱਕਰ ਨਹੀਂ ਦੇਣਾ ਕਿ ਆਹ ਕੰਮ ਮੈਂ ਨਹੀਂ ਕੀਤਾ। ਬੰਦੇ ਦਾ ਸੁਭਾਅ ਹੈ, ਗਲਤੀ ਕਰਕੇ ਅਸੀਂ ਮੁੱਕਰ ਜਾਈਦਾ, ਮੈਂ ਨਹੀਂ ਜੀ ਕੀਤਾ। ਜੇ ਸਾਹਮਣੇ ਵੀਡੀਓ ਆ ਜਾਏ ਫਿਰ ਮੰਨਣਾ ਪੈਣਾ ਬਈ। ਰੱਬ ਬਾਈ ਵਾਚ ਰਿਕਾਰਡ ਕਰ ਰਿਹਾ ਸਾਨੂੰ, ਉਹਨੇ ਵਿਖਾ ਦੇਣਾ ਕਿ ਆਹ ਕੁਝ ਤੂੰ ਕੀਤਾ। ਉਹਨੇ ਮੁੱਕਰ ਨਹੀਂ ਦੇਣਾ। ਪਾਪ ਕਰੇ ਕਰ ਮੁੱਕਰ ਪਾਵੇ, ਭੇਖ ਕਰੇ ਨਿਰਵਰਨੇ, ਪਰ ਰੱਬ ਨੇ ਮੁੱਕਰ ਨਹੀਂ ਦੇਣਾ। ਕਿਉਂ? ਉਹ ਵਾਚ ਕਰ ਰਿਹਾ। ਤੁਹਾਨੂੰ ਰੋਜ਼ ਯਾਦ ਹੈ ਕਿ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਉਹ ਸਾਹਮਣੇ ਵਾਚ ਕਰ ਰਿਹਾ ਹੈ। ਹਦੂਰ ਮੀਨਿੰਗ ਬਿਲਕੁਲ ਸਾਹਮਣੇ, ਬਿਲਕੁਲ ਬਿਲਕੁਲ ਸਾਹਮਣੇ ਵਾਚ ਕਰ ਰਿਹਾ। ਪੜ੍ਹੋ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ, ਗੱਜ ਕੇ ਪੜ੍ਹਿਆ ਕਰੋ, ਕਰਮੀ ਆਪੋ, ਹਾਂ ਕਰਮੀ ਆਪੋ। ਇਹ 'ਚ ਹੁਣ ਇਹ ਤੇ ਨਹੀਂ ਲਿਖਿਆ ਕਰਮੀ ਦੂਜੇ ਦੀ ਤੇ ਹਿਸਾਬ ਦੂਜੇ ਨੂੰ, ਨਾ, ਆਪੋ ਆਪਣੀ। ਪੜ੍ਹੋ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਭਾਈ ਰੱਬ ਤੈਨੂੰ ਵਾਚ ਕਰ ਰਿਹਾ ਹੈ, ਤੂੰ ਨਾਲ ਦੀ ਨਾਲ ਪਰਹੇਜ਼ ਰੱਖਣਾ ਕਿ ਤੇਤੋਂ ਪਾਪ ਨਾ ਹੋਵੇ। ਮਹਾਰਾਜ, ਇਹ ਤੋਂ ਬਚਿਆ ਕਿਵੇਂ ਜਾ ਸਕਦਾ? ਪਾਤਸ਼ਾਹ ਨੇ ਕਿ ਇੱਕੋ ਚੀਜ਼, ਤੈਨੂੰ ਭੈ ਹੋਣਾ ਚਾਹੀਦਾ, ਡਰ ਹੋਣਾ ਚਾਹੀਦਾ ਕਿ ਉਹ ਤੈਨੂੰ ਵੇਖ ਰਿਹਾ। ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹੇਗਾ, ਜਦੋਂ ਕੋਈ ਵੇਖ ਰਿਹਾ ਹੋਵੇ ਗਲਤੀ ਦੀ ਗੁੰਜਾਇਸ਼ ਨਹੀਂ ਹੁੰਦੀ। ਗਲਤੀ ਉਦੋਂ ਕਰੀਦੀ ਹੈ ਜਦੋਂ ਆਲਾ ਦੁਆਲਾ ਕੋਈ ਵੇਖਦਾ ਹੋਵੇ, ਕਿਹੜਾ ਕੋਈ ਵੇਖ ਰਿਹਾ ਹੈ। ਚੋਰ ਵੀ ਚੋਰੀ ਉਦੋਂ ਕਰਦਾ ਹੈ, ਅੱਗੋਂ ਦੇਖੇ ਪਿੱਛੋਂ ਦੇਖੇ, ਪਰ ਹਜ਼ੂਰ ਨੇ ਕਿਹਾ ਤੁਝ ਤੇ ਕਹਾਂ ਛਪਾਵੇ, ਰੱਬ ਕੋਲੋਂ ਕਿਵੇਂ ਛਪਾਏਗਾ ਵੀ? ਤੁਸੀਂ ਕੋਈ ਮਾੜਾ ਜਿਹਾ ਕੂੜਾ ਸੁੱਟਣਾ ਹੋਵੇ ਨਾ, ਕੂੜਾ, ਕਈ ਵਾਰ ਘਰੋਂ ਲੋਕ ਝਾੜੂ ਲਾ ਕੇ ਕੂੜਾ ਸੁੱਟਣ ਜਾਂਦੇ, ਅੱਛਾ ਆਲਾ ਦੁਆਲਾ ਵੇਖਦੇ, ਆਪਣੇ ਢੇਰ ਤੇ ਨਹੀਂ ਸੁੱਟਣਗੇ, ਸੜਕ ਤੋਂ ਲਿਫਾਫਾ, ਜੇ ਨਾ ਕੋਈ ਦੇਖਦਾ ਹੋਵੇ ਫਿਰ ਸੜਕ ਤੋਂ ਮਾਰੀਦਾ ਵਗਾ ਕੇ, ਜੇ ਵੇਖ ਰਿਹਾ ਹੋਵੇ ਫਿਰ ਬੜੀ ਦਿਆਨਤਦਾਰੀ ਹੈ, ਫਿਰ ਅੱਗੇ ਜਾ ਕੇ ਸੁੱਟਣਾ। It means ਜਦੋਂ ਕੋਈ ਵੇਖ ਰਿਹਾ ਉਦੋਂ ਗਲਤੀ ਦੀ ਗੁੰਜਾਇਸ਼ ਨਹੀਂ ਹੈ, ਕਿਉਂਕਿ ਕੋਈ ਵੇਖ ਰਿਹਾ ਹੈ। ਜੇ ਕੋਈ ਵੇਖ ਨਹੀਂ ਰਿਹਾ ਤਾਂ ਫਿਰ ਪਾਪ ਹੋਣ ਦੀ ਸੰਭਾਵਨਾ ਹੈ। ਸਾਧ ਸੰਗਤ, ਪਰਦਾ ਹੀ ਪਾਪ ਨੂੰ ਜਨਮ ਦਿੰਦਾ ਹੈ। ਜਦੋਂ ਪਰਦਾ ਪੈ ਜਾਏ ਉਦੋਂ ਪਾਪ ਹੋਣ ਦੀ ਸੰਭਾਵਨਾ ਹੈ। ਅਕਸਰ ਬਜ਼ੁਰਗ ਬੰਦੇ ਇਹ ਗੱਲ ਕਹਿੰਦੇ ਨੇ, ਜਦੋਂ ਗਲਤੀ ਹੋ ਜਾਏ ਲੋਕੀ ਕੀ ਕਹਿੰਦੇ, ਉਹ ਸਿਆਣਾ ਬਿਆਣਾ ਬੰਦਾ, ਇਹਦੀ ਮੱਤ ਤੇ ਪਰਦਾ ਪੈ ਗਿਆ, ਮੱਤ ਤੇ ਪਰਦਾ ਪੈ ਗਿਆ। It means ਪਰਦਾ ਪਿਆ ਮੱਤ ਤੇ, ਕੀ ਕਿਹੜਾ ਕੋਈ ਵੇਖ ਰਿਹਾ। ਪਾਤਸ਼ਾਹ ਨੇ ਕਿਹਾ ਨਾਮ ਜਪੇਗਾ ਪਾਪ ਉਤਰਨਗੇ, ਥੋੜਾ ਜਪ ਲਈ ਤਾਂ ਵੀ ਉਤਰਨਗੇ, ਪਰ ਦੁਬਾਰਾ ਨਾ ਚੜ ਜਾਣ ਇਸ ਗੱਲ ਦਾ ਭੈ ਰੱਖੀ ਕਿ ਤੈਨੂੰ ਰੱਬ ਵੇਖ ਰਿਹਾ ਹੈ, ਤੇਰੇ ਕੀਤੇ ਕਰਮ ਦਰਗਾਹ ਵਿੱਚ ਜਾਣਗੇ। ਕਿੱਥੇ? ਉਹ ਪੜ੍ਹੋ ਹੁਣ।
ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ। ਹਾਂ, ਤੁਹਾਡੀ ਆਵਾਜ਼ ਆਉਣੀ ਚਾਹੀਦੀ, ਫਿਰ ਤੁਹਾਡੀ ਸੁਰਤ ਜੁੜਨੀ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ। ਹੁਣ ਕਿਹਾ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਣਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ। ਭਾਈ ਤੇਰੇ ਪੁੰਨ ਪਾਪ ਕਹਿਣ ਦੀਆਂ ਗੱਲਾਂ ਨਹੀਂ, ਰੱਬ ਵੇਖ ਰਿਹਾ, ਦਰਗਾਹ ਤੱਕ ਜਾਣਗੇ ਸਭ ਕੁਝ। ਤੇਰੀ ਚੰਗਿਆਈ ਬੁਰਿਆਈ ਦਰਗਾਹ ਤੱਕ ਜਾਏਗੀ। ਤੇਰਾ ਚੰਗਾ ਮੰਦਾ ਰੱਬ ਵੇਖ ਰਿਹਾ, ਤੇਰੇ ਨਾਲ ਜਾਏਗਾ, ਡੈਫੀਨੇਟ ਤੇਰੇ ਨਾਲ ਜਾਏਗਾ। ਹੋਰ ਕੋਈ ਚੀਜ਼ ਜਾਵੇ ਨਾ ਜਾਵੇ, ਇਹ ਜ਼ਰੂਰ ਨਾਲ ਜਾਣਗੇ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਨਾਲ ਕੀ ਜਾਣਾ? ਕਹਿੰਦੇ ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ, ਆਪੇ ਬੀਜ ਆਪੇ ਹੀ ਖਾਹੋ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਮੰਦਰ ਵਿੱਚ ਗਏ। ਉਹ ਮੰਦਰ ਅੱਜ ਵੀ ਮੌਜੂਦ ਹੈ ਔਰ ਹਿੰਦੂਆਂ ਦੇ 12 ਜੋਤੀਲਿੰਗ ਮੰਦਰਾਂ ਵਿੱਚੋਂ ਇੱਕ ਮੰਦਰ ਹੈ। ਜਿਵੇਂ ਆਪਣੇ ਚਾਰ ਤਖਤ, ਪੰਜ ਤਖਤ ਨੇ ਨਾ, ਇਦਾਂ ਪੰਜਾਂ ਤਖਤਾਂ ਦੇ ਉਹਨਾਂ ਦੇ ਵੀ ਨਿਸ਼ਚਿਤ ਕੀਤੇ ਹੋਏ ਜੋਤੀਲਿੰਗ 12 ਮੰਦਰ ਨੇ। ਉਹਨਾਂ ਵਿੱਚੋਂ ਸਿਲ ਪੂਜਾ ਕਰਦੇ ਨੇ, ਬਹੁਤ ਵੱਡਾ ਪੁੰਨ ਮੰਨਿਆ ਜਾਂਦਾ ਹੈ। ਇਹਨੂੰ ਬਾਣੀ ਅੰਦਰ ਕਿਹਾ, ਜੇ ਉਹ ਦਵਾਦਸ ਸਿਲਾ ਪੁਜਾਵੈ। ਦਵਾਦਸ ਦਾ ਅਰਥ 2 ਤੇ 10 12। ਤੋ 12 ਜੋਤੀਲਿੰਗ ਮੰਦਰ, ਉਹਨਾਂ ਵਿੱਚੋਂ ਇੱਕ ਮੰਦਰ ਹੈ ਓੰਕਾਰ ਈਸ਼ਵਰ ਦਾ ਮੰਦਰ। ਉਹਨੂੰ ਓੰਕਾਰ ਈਸ਼ਵਰ ਦਾ ਮੰਦਰ ਕਹਿੰਦੇ। ਉਸ ਵਕਤ ਵੀ ਇਹੀ ਕਹਿੰਦੇ ਸੀ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਚਲੇ ਗਏ, ਉਸ ਮੰਦਰ ਦੇ ਵਿੱਚ ਗਏ, ਉੱਥੇ ਬਹਿ ਕੇ ਪਾਤਸ਼ਾਹ ਨੇ ਬਾਣੀ ਉਚਾਰਨ ਕੀਤੀ। ਉਹ ਪਾਠ ਵੀ ਆਪਾਂ ਬਾਣੀ 'ਚ ਪੜਾਂਗੇ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਉਸ ਮੰਦਰ ਵਿੱਚ ਗਏ ਨਾ, ਉੱਥੇ ਇੱਕ ਦਿਨ ਵਿੱਚ ਸੈਂਕੜੇ ਲੋਕ ਆਉਂਦੇ ਨੇ। ਦਿਨ ਨਿਸ਼ਚਿਤ ਕੀਤਾ ਹੋਇਆ ਹੈ, ਫਲਾਨੇ ਦਿਨ ਪੂਜਾ ਕਰਨ ਨਾਲ, ਪੂਜਾ ਕਰਾਉਣ ਨਾਲ, ਭੇਟਾ ਚੜਾਉਣ ਨਾਲ ਪਾਪ ਮੁਕਤ ਹੋਈਦਾ, ਓੰਕਾਰ ਈਸ਼ਵਰ ਦੇ ਦਰਸ਼ਨ ਹੁੰਦੇ ਨੇ। ਲੋਕੀ ਆਉਂਦੇ ਨੇ, ਲਾਈਨ ਲੱਗੀ ਹੋਈ ਹੈ, ਅੰਦਰ ਮੰਦਰ ਵਿੱਚ ਪ੍ਰਵੇਸ਼ ਕਰਦੇ। ਅੰਦਰ ਇੱਕ ਪੁਜਾਰੀ ਬੈਠਾ ਹੈ, ਉਹ ਕੀ ਕਰਦਾ? ਪਰਦਾ ਪਰੇ ਕਰ ਦਿੰਦਾ ਮੂਰਤੀ ਤੋਂ। ਓੰਕਾਰ ਈਸ਼ਵਰ ਦੀ ਇੱਕ ਮੂਰਤੀ ਹੈ, ਉਹਨੂੰ ਦਰਸ਼ਨ ਕਰਾਉਂਦਾ ਹੈ, ਭੋਗ ਲਵਾਉਂਦਾ ਹੈ। ਉੱਥੇ ਲੋਕਾਂ ਦੇ ਪਦਾਰਥ ਮਾਇਆ ਆਪ ਸਾਂਭ ਲੈਂਦਾ ਹੈ। ਉਹਨਾਂ ਦੀ ਪੂਜਾ ਕਰਾਉਣ ਤੋਂ ਬਾਅਦ ਕਹਿੰਦਾ, ਓੰਕਾਰ ਦੇ ਦਰਸ਼ਨ ਕਰੋ, ਤੁਹਾਡਾ ਜਨਮ ਸਫਲ ਹੈ, ਤੁਹਾਡੇ ਪਾਪ ਖਤਮ। ਲੋਕੀ ਚਲੇ ਜਾਂਦੇ ਨੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪਹੁੰਚ ਗਏ ਮੰਦਰ ਵਿੱਚ, ਭਾਈ ਮਰਦਾਨਾ ਨਾਲ ਨੇ। ਮੰਦਰ ਦੀ ਬਾਹਰ ਦਹਲੀਜ਼ ਤੇ ਖੜੇ ਰਹੇ। ਪੁਜਾਰੀ ਵੇਖਦਾ, ਸਵੇਰ ਤੋਂ ਦੋ ਬੰਦੇ ਖੜੇ ਨੇ, ਨਾ ਇਹ ਅੰਦਰ ਆਉਂਦੇ ਨੇ, ਨਾ ਇਹ ਵਾਪਸ ਜਾਂਦੇ ਨੇ।
ਲੋਕੀ ਆਉਂਦੇ ਨੇ, ਦਰਸ਼ਨ ਕਰਕੇ ਮੁੜ ਜਾਂਦੇ ਨੇ, ਲੋਕੀ ਆਉਂਦੇ ਨੇ, ਪੂਜਾ ਕਰਾ ਕੇ ਚਲੇ ਜਾਂਦੇ ਨੇ। ਇਹ ਦੋ ਜਣੇ ਸਵੇਰ ਤੋਂ ਖਲੋਤੇ ਨੇ, ਵੇਖ ਰਹੇ ਨੇ, ਨਾ ਇਹ ਮੰਦਰ ਦੇ ਅੰਦਰ ਆ ਰਹੇ ਨੇ, ਨਾ ਇਹ ਵਾਪਸ ਜਾ ਰਹੇ ਨੇ, ਨਾ ਇਹ ਪੂਜਾ ਕਰਵਾ ਰਹੇ। ਸਵੇਰ ਤੋਂ ਦੁਪਹਿਰ ਹੋ ਗਈ। ਪੁਜਾਰੀ ਦੀ ਨਜ਼ਰ ਮੇਰੇ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਵੱਲ ਹੈ। ਕੱਪੜੇ ਵਿੱਚ ਲਪੇਟਿਆ ਹੋਇਆ ਕੋਈ ਸਾਜ਼ ਭਾਈ ਮਰਦਾਨੇ ਨੇ ਚੁੱਕਿਆ, ਹੁਣ ਉਹ ਵੇਖ ਰਿਹਾ। ਜਦੋਂ ਦੁਪਹਿਰ ਤੋਂ ਬਾਅਦ ਥੋੜ੍ਹੀ ਜਿਹੀ ਸੰਗਤ ਘਟ ਗਈ ਨਾ, ਲੋਕਾਂ ਦੀ ਆਂਦਕ ਜਾਂਦਕ ਘਟੀ, ਮੰਦਰ ਵਿੱਚ ਆਉਣ ਵਾਲਿਆਂ ਦੀ ਗਿਣਤੀ ਵਿਰਲੀ ਹੋ ਗਈ, ਉਦੋਂ ਪੁਜਾਰੀ ਦੇ ਮਨ 'ਚ ਖਿਆਲ ਸ਼ੁਰੂ ਹੋ ਗਿਆ, ਮੈਂ ਪੁੱਛ ਲੈਣਾ, ਇਹ ਸਵੇਰ ਦੇ ਖਲੋਤੇ ਨੇ, ਇਹਨਾਂ ਵੀ ਮੱਥਾ ਟੇਕਣਾ ਹੋਣਾ, ਇਹਨਾਂ ਵੀ ਪੂਜਾ ਕਰਵਾਉਣੀ ਹੋਣੀ ਹੈ, ਇਹਨਾਂ ਵੀ ਓੰਕਾਰ ਈਸ਼ਵਰ ਦੇ ਦਰਸ਼ਨ ਕਰਨੇ ਹੋਣਗੇ। ਜਦੋਂ ਬਿਲਕੁਲ ਲੋਕਾਂ ਦੀ ਗਿਣਤੀ ਘਟ ਗਈ, ਹੁਣ ਪੁਜਾਰੀ ਪੁੱਛਦਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ। ਇਸ਼ਾਰਾ ਕਰਕੇ ਹਜ਼ੂਰ ਨੂੰ ਥੋੜਾ ਨੇੜੇ ਸੱਦਿਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਮੰਦਰ ਦੇ ਹੋਰ ਨਜ਼ਦੀਕ ਹੋ ਗਏ, ਭਾਈ ਮਰਦਾਨਾ ਨਾਲ ਨੇ। ਪੁਜਾਰੀ ਕੀ ਪੁੱਛਦਾ, ਤੁਸੀਂ ਵੀ ਦਰਸ਼ਨ ਕਰਨੇ ਨੇ ਓੰਕਾਰ ਈਸ਼ਵਰ ਦੇ? ਉਹਨੂੰ ਨਹੀਂ ਪਤਾ ਜਿਹਨੂੰ ਤੂੰ ਕਹਿਣ ਲੱਗਾ ਦਰਸ਼ਨ ਕਰਨੇ, ਉਹ ਆਪ ਨਿਰੰਕਾਰ ਹੈ। ਆਖੋ waheguru. ਜਿਹਨੂੰ ਤੂੰ ਕਹਿੰਦਾ ਦਰਸ਼ਨ ਕਰਨੇ, ਉਹ ਤੇ ਆਪ ਨਿਰੰਕਾਰ ਹੈ। ਪਾਤਸ਼ਾਹ ਨੂੰ ਬੜੇ ਠਰਮੇ ਨਾਲ ਪੁੱਛਿਆ ਕਿ ਤੁਸੀਂ ਵੀ ਦਰਸ਼ਨ ਕਰਨੇ ਨੇ ਓੰਕਾਰ ਈਸ਼ਵਰ ਦੇ? ਮੇਰੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਪੁਜਾਰੀ ਜੀ, ਦਰਸ਼ਨ ਵੀ ਕਰ ਲਾਂਗੇ, ਪਹਿਲਾਂ ਕੋਈ ਵਿਚਾਰ ਕਰਨੀ ਹੈ ਤੁਹਾਡੇ ਨਾਲ। ਦਰਸ਼ਨ ਵੀ ਕਰ ਲਾਂਗੇ ਪੰਡਤ ਜੀ, ਪਹਿਲਾਂ ਕੋਈ ਵਿਚਾਰ ਕਰਨੀ ਹੈ ਤੁਹਾਡੇ ਨਾਲ। ਇੰਨੀ ਗੱਲ ਕਹਿਣ ਦੀ ਦੇਰ, ਉਹ 40 ਸਾਲ ਦੇ ਤਜਰਬੇ ਵਾਲਾ ਪੁਜਾਰੀ ਹੈ, ਉਹਦੀ ਉਮਰ 60 ਵਰਿਆਂ ਦੀ ਹੋ ਗਈ ਹੈ, 40 ਸਾਲ ਤੋਂ ਪੁਜਾਰੀ ਹੈ ਮੰਦਰ ਦਾ। ਦੋ ਚੀਜ਼ਾਂ ਬੰਦੇ ਦੇ ਅੰਦਰ ਈਗੋ ਪੈਦਾ ਕਰਦੀਆਂ ਨੇ, ਗਿਆਨ, ਧਨ ਔਰ ਕਿਸੇ ਚੀਜ਼ ਦਾ ਤਜਰਬਾ। ਗਿਆਨ ਦਾ ਤਜਰਬਾ ਹੋ ਜਾਏ, ਉਹ ਵੀ ਈਗੋ ਪੈਦਾ ਕਰਦਾ। ਮੈਂ ਹੁਣ ਦਾ ਥੋੜੀ ਗਿਆਨੀ ਹਾਂ, ਮੈਂ ਇੰਨੇ ਚਿਰ ਦਾ। ਪੈਸੇ ਦਾ ਹੰਕਾਰ ਪੈਦਾ ਹੋ ਜਾਂਦਾ। ਹੁਣ ਪੁਜਾਰੀ ਕੋਲ ਦੋਏ ਚੀਜ਼ਾਂ ਨੇ, ਪੈਸਾ ਵੀ ਬਹੁਤ ਹੈ, 40 ਸਾਲ ਦਾ ਤਜਰਬਾ ਉਹਦਾ ਪੂਜਾ ਕਰਾਉਣ ਦਾ। ਉਹ ਮੋਹਰਿਓਂ ਥੋੜਾ ਆਕੜ ਕੇ ਬੋਲਿਆ, ਕਹਿੰਦਾ ਤੁਸੀਂ ਕੀ ਵਿਚਾਰ ਕਰਨੀ? ਕਿਉਂਕਿ ਅੱਜ ਤੱਕ ਕਿਸੇ ਨੇ ਕਿਹਾ ਹੀ ਨਹੀਂ ਵਿਚਾਰ ਕਰਨੀ। ਕਹਿੰਦਾ ਤੁਸੀਂ ਕੀ ਵਿਚਾਰ ਕਰਨੀ? ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੜੀ ਨਿਮਰਤਾ ਠਰਮੇ ਚ ਬੋਲੇ, ਮੁਸਕਰਾ ਕੇ ਬੋਲੇ, ਹੱਸ ਕੇ ਬੋਲੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਪੁਜਾਰੀ ਜੀ, ਵਿਚਾਰ ਸਾਰਿਆਂ ਦੇ ਸਾਹਮਣੇ ਨਹੀਂ ਕਰਨੀ, ਆਪਾਂ ਕੱਲਿਆਂ ਕਰਨੀ ਹੈ।
ਅਜੇ ਲੋਕੀ ਆ ਰਹੇ ਨੇ ਮੰਦਰ ਵਿੱਚ, ਇਹਨਾਂ ਨੂੰ ਜਾ ਲੈਣ ਦਿਓ, ਸਭ ਦੇ ਸਾਹਮਣੇ ਨਹੀਂ, ਆਪਾਂ ਇਕੱਲਿਆਂ ਬਹਿ ਕੇ ਵਿਚਾਰ ਕਰਨੀ ਹੈ। ਜਦੋਂ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਜ਼ਰ ਮਿਲਾ ਕੇ ਕਿਹਾ, ਆਪਾਂ ਇਕੱਲਿਆਂ ਬਹਿ ਕੇ ਵਿਚਾਰ ਕਰਨੀ ਹੈ, ਸਭ ਦੇ ਸਾਹਮਣੇ ਨਹੀਂ। ਪੁਜਾਰੀ ਨੇ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਨਜ਼ਰ ਮਿਲਾਈ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਉਹ ਵੇਖ ਰਿਹਾ। ਬਸ ਨਜ਼ਰ ਮਿਲਣ ਦੀ ਦੇਰ ਸੀ, ਪੁਜਾਰੀ ਦੀਆਂ ਅੱਖਾਂ ਝੁਕ ਗਈਆਂ। ਉਹਦੇ ਅੰਦਰੋਂ ਇੱਕ ਆਵਾਜ਼ ਆਈ, ਉਹ ਮਨਾ, ਜਿਹੜਾ ਤੈਨੂੰ ਕਹਿੰਦਾ ਨਾ ਤੇਰੇ ਨਾਲ ਕੱਲਿਆਂ ਬਹਿ ਕੇ ਵਿਚਾਰ ਕਰਨੀ ਹੈ, ਅੱਜ ਤੱਕ ਲੋਕੀ ਤੈਨੂੰ ਬਾਹਰੋਂ ਵੇਖ ਕੇ ਮੱਥਾ ਟੇਕ ਕੇ ਮੁੜਦੇ ਰਹੇ, ਅੱਜ ਜਿਹੜਾ ਕਹਿੰਦਾ ਤੇਰੇ ਨਾਲ ਵਿਚਾਰ ਕਰਨੀ ਹੈ, ਇਹਨੇ ਤੇਰੇ ਅੰਦਰ ਤੱਕ ਤੈਨੂੰ ਵੇਖ ਲਿਆ ਤੂੰ ਕੌਣ ਹੈ। ਔਰ ਜਦੋਂ ਕੋਈ ਵੇਖ ਲੈ ਨਾ, ਸਾਹਮਣੇ ਉਹ ਆ ਜਾਏ ਜਿਹਨੂੰ ਪਤਾ ਹੋਵੇ ਸਾਰੇ ਔਗਣ, ਫਿਰ ਆਪਣੇ ਆਪ ਅੱਖਾਂ ਝੁਕ ਜਾਂਦੀਆਂ ਨੇ, ਸਿਰ ਨਿਭ ਜਾਂਦਾ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨਜ਼ਰ ਮਿਲੀ, ਉਹਦੇ ਅੰਦਰੋਂ ਕੁਝ ਹੋਇਆ ਕਿ ਇਹ ਤੇ ਮੇਰੇ ਬਾਰੇ ਜਾਣਦੇ ਲੱਗਦੇ ਨੇ। ਫਿਰ ਉਹ ਥੋੜਾ ਠਰਮੇ ਨਾਲ ਕਹਿੰਦਾ, ਥੋੜਾ ਚਿਰ ਰੁਕੋ, ਮੈਨੂੰ ਵਿਹਲਾ ਹੋ ਲੈਣ ਦਿਓ, ਫਿਰ ਵਿਚਾਰ ਕਰ। ਪਾਤਸ਼ਾਹ ਨੇ ਕਿਹਾ, ਕੋਈ ਕਾਹਲੀ ਨਹੀਂ ਹੈ ਸਾਨੂੰ, ਅਸੀਂ ਸਵੇਰ ਦੇ ਖੜੇ, ਲੋਕੀ ਚਲੇ ਗਏ। ਪੁਜਾਰੀ ਨੇ ਮੰਦਰ ਦਾ ਦਰਵਾਜ਼ਾ ਬੰਦ ਕਰ ਦਿੱਤਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਮੰਦਰ ਦੇ ਅੰਦਰ ਨੇ, ਭਾਈ ਮਰਦਾਨਾ ਜੀ ਨਾਲ ਨੇ, ਮੂਰਤੀ ਦੇ ਅੱਗੇ ਪਰਦਾ ਕਰ ਦਿੱਤਾ। ਓੰਕਾਰੇਸ਼ਵਰ ਦੀ ਮੂਰਤੀ ਅੱਗੇ ਪਰਦਾ ਹੋ ਗਿਆ, ਮੰਦਰ ਦੇ ਕਿਵਾੜ ਬੰਦ ਕਰ ਦਿੱਤੇ ਗਏ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਅੰਦਰ ਬਹਿ ਗਏ ਨੇ। ਪੁਜਾਰੀ ਕੋਲ ਬਹਿ ਕੇ ਕਹਿੰਦਾ, ਦੱਸੋ ਕੀ ਵਿਚਾਰ ਕਰਨੀ? ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇੱਕੋ ਬਚਨ ਕਿਹਾ, ਕਹਿੰਦੇ ਪੰਡਤ ਜੀ, ਇਹ ਜੰਜਾਲ ਨਾ ਇਕੱਠਾ ਕਰੋ, ਤੁਸੀਂ ਇਹਦੇ ਵਿੱਚ ਫਸ ਜਾਣਾ ਹੈ। ਹੁਣ ਕਿਹਾ, ਕੀ ਜੰਜਾਲ? ਪਾਤਸ਼ਾਹ ਨੇ ਕਿਹਾ, ਲੋਕਾਂ ਨਾਲ ਧੋਖਾ ਨਾ ਕਰ, ਤੂੰ ਲੋਕਾਂ ਨਾਲ ਫਰਾਡ ਕਰ ਰਿਹਾ ਹੈ, ਲੋਕਾਂ ਨਾਲ ਧੋਖਾ ਕਰ ਰਿਹਾ ਹੈ, ਲੋਕਾਂ ਨਾਲ ਬੇਈਮਾਨੀ ਕਰ ਰਿਹਾ। ਪੁਜਾਰੀ ਜੀ, ਤੁਹਾਨੂੰ ਵੀ ਪਤਾ ਹੈ ਇਹ ਮੂਰਤੀ ਓੰਕਾਰ ਨਹੀਂ ਹੈ, ਅਜੇ ਤੈਨੂੰ ਓੰਕਾਰ ਦੇ ਦੀਦਾਰ ਨਹੀਂ ਹੋਏ। ਪਹਿਲਾਂ ਆਪਣੇ ਅੰਦਰੋਂ ਓੰਕਾਰ ਲੱਭ, ਇੱਕ ਦਿਨ ਅੰਦਰੋਂ ਦਿਸੇਗਾ, ਫਿਰ ਬਾਹਰੋਂ ਜਿੱਥੋਂ ਮਰਜ਼ੀ ਵੇਖ ਲਈਂ, ਫਿਰ ਪੱਥਰ ਦੀ ਮੂਰਤੀ ਵਿੱਚੋਂ ਵੀ ਦਿਸ ਜਾਏਗਾ। ਪਰ ਜਿੰਨੀ ਦੇਰ ਅੰਦਰੋਂ ਓੰਕਾਰ ਦੇ ਦੀਦਾਰ ਨਹੀਂ ਹੋਏ, ਉਨੀ ਦੇਰ ਪੱਥਰ ਦੀ ਮੂਰਤੀ ਨੂੰ ਓੰਕਾਰ ਕਹਿਣਾ ਬੇਅਰਥ ਦੀ ਘਟਨਾ ਹੈ। ਤੈਨੂੰ ਵੀ ਪਤਾ ਹੈ ਤੇਰੀ ਉਮਰ 60 ਵਰਿਆਂ ਤੋਂ ਟੱਪ ਗਈ ਹੈ, ਅਜੇ ਤੱਕ ਤੇਰੇ ਵਿਕਾਰ ਕਾਬੂ ਵਿੱਚ ਨਹੀਂ ਆਏ, ਅਜੇ ਤੱਕ ਤੇਰਾ ਮਨ ਲੋਭੀ ਹੈ, ਵਿਕਾਰੀ ਹੈ, ਅਜੇ ਤੱਕ ਤੇਰੇ ਮਨ ਵਿੱਚ ਕਾਮ, ਕ੍ਰੋਧ, ਲੋਭ, ਹੰਕਾਰ ਹੈ। ਤੇਰੇ ਮਨ ਚੋਂ ਉਹਦੇ ਦਰਸ਼ਨ ਹੋਏ ਨਹੀਂ ਜਿਹਨੂੰ ਓੰਕਾਰ ਕਹਿੰਦਾ।
ਪਾਤਸ਼ਾਹ ਦੇ ਬਚਨ ਸੁਣਦਿਆਂ ਸਾਰ ਉਹ ਸੁੰਨ ਹੋ ਗਿਆ। ਉਹਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੰਝੂ ਕਿਰ ਪਏ। ਜੋ ਹਜ਼ੂਰ ਨੇ ਬਚਨ ਕਹੇ ਉਹ ਸੁਣਿਓ। 9 ਅੰਗ ਦੀ ਬਾਣੀ ਮੰਦਰ ਦੇ ਵਿੱਚ ਬਹਿ ਕੇ ਉਚਾਰਨ ਕੀਤੀ ਪਾਤਸ਼ਾਹ ਨੇ, ਔਰ 9 ਅੰਗਾਂ ਦੀ ਉਹ ਬਾਣੀ ਵਿੱਚ ਇੱਕੋ ਹੀ ਰਹਾਉ ਦੀ ਪੰਕਤੀ ਹੈ, ਪਾਤਸ਼ਾਹ ਨੇ ਕੋਲ ਬਹਿ ਕੇ ਉੱਥੇ ਉਚਾਰਨ ਕੀਤੀ। ਕਿੱਥੋਂ ਸ਼ੁਰੂ ਹੋਇਆ ਪਾਠ? ਰਾਮਕਲੀ ਮਹੱਲਾ ਪਹਿਲਾ। ਦੱਖਣੀ ਓੰਕਾਰ, ਦੱਖਣ ਦੇ ਇਲਾਕੇ ਵਿੱਚ ਹੈ, ਓੰਕਾਰ ਈਸ਼ਵਰ ਦੇ ਮੰਦਰ ਵਿੱਚ ਉਚਾਰਨ ਕੀਤੀ, ਓੰਕਾਰ ਲਈ ਹੈ, ਇਸ ਲਈ ਇਹਦਾ ਸਿਰਲੇਖ ਹੈ। ਸ਼ੁਰੂ ਹੋਇਆ ਪਾਠ। ਓੰਕਾਰ ਬ੍ਰਹਮਾ ਉਤਪਤ, ਗੁਰੂ ਨਾਨਕ ਸਾਹਿਬ ਬੋਲੇ, ਓੰਕਾਰ ਕੀਏ ਜਿਨ ਚਿੱਤ, ਓੰਕਾਰ ਸੈਲ ਜੁਗ ਭਏ, ਓੰਕਾਰ ਵੇਦ ਨਿਰਮੈ। ਫਿਰ ਪਾਤਸ਼ਾਹ ਨੇ ਇੱਕੋ ਰਹਾਉ ਪੰਕਤੀ ਕਹੀ, ਪਤਾ ਕੀ? ਬਾਰ-ਬਾਰ ਦੁਹਰਾ ਕੇ ਕਿਹਾ, ਕਹਿੰਦੇ ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਪੰਡਤ ਜੀ ਜੰਜਾਲ ਨਾ ਫੈਲਾਓ, ਤੁਸੀਂ ਡੁੱਬ ਜਾਣਾ, ਇਹ ਭੋਲੇ ਭਾਲੇ ਲੋਕ ਵੀ ਡੁੱਬ ਜਾਣਗੇ। ਇਹਨਾਂ ਨੂੰ ਸੱਚ ਦਾ ਰਾਹ ਦੱਸੋ। ਪੱਥਰ ਦੀ ਮੂਰਤੀ ਓੰਕਾਰ ਨਹੀਂ ਹੈ, ਓੰਕਾਰ ਅੰਦਰੋਂ ਮਿਲੇਗਾ। ਜਿਸ ਦਿਨ ਅੰਦਰੋਂ ਮਿਲ ਗਿਆ, ਉਸ ਦਿਨ ਪੂਰੇ ਬ੍ਰਹਮੰਡ ਵਿੱਚੋਂ ਨਜ਼ਰ ਆਏਗਾ। ਉਹ ਤਾਂ ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੁੱਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਉਹ ਤਾਂ ਦਿਲ ਵਿੱਚ ਹੈ। ਦੱਖਣ ਦੇਸ਼ ਹਰੀ ਕਾ ਵਾਸਾ, ਹਿੰਦੂ ਕਹਿੰਦੇ ਨੇ, ਪੱਛਮ ਅੱਲੇ ਮੁਕੰਮਾ, ਪਰ ਦਿਲ ਮੈਂ ਖੋਜ, ਦਿਲੈ ਦਿਲ ਖੋਜੋ, ਇਹੀ ਠੌਰ ਮੁਕੰਮਾ। ਜਦੋਂ ਪਾਤਸ਼ਾਹ ਨੇ ਪੁਜਾਰੀ ਨੂੰ ਕਿਹਾ ਨਾ, ਪਾਪ ਨਾ ਕਰ, ਉਹ ਰੋ ਪਿਆ। ਉਹਨੇ ਪਤਾ ਕੀ ਕਿਹਾ? ਇਹ katha ਇੱਕ ਦਿਨ ਮੈਂ ਦਰਬਾਰ ਸਾਹਿਬ ਤੋਂ ਵੀ ਕਹੀ live ਤੇ। ਉਹਨੇ ਹੱਥ ਜੋੜ ਕੇ ਕਿਹਾ, ਹੇ ਗੁਰੂ ਨਾਨਕ ਸਾਹਿਬ, ਤੁਹਾਨੂੰ ਮੇਰੇ ਬਾਰੇ ਸਭ ਕੁਝ ਪਤਾ ਹੈ? ਪਾਤਸ਼ਾਹ ਮੁਸਕਰਾ ਪਏ, ਕਹਿਣਗੇ ਪੰਡਤ ਜੀ ਸਭ ਕੁਝ ਪਤਾ ਹੈ। ਕਹਿੰਦਾ ਮਹਾਰਾਜ ਜਦੋਂ ਤੁਹਾਨੂੰ ਪਤਾ ਹੈ ਕਿ ਮੈਂ 62 ਵਰਿਆਂ ਦੀ, 60 ਵਰਿਆਂ ਦੀ ਉਮਰ 'ਚ ਵੀ ਵਿਕਾਰੀ ਹਾਂ, ਲੋਭੀ ਹਾਂ, ਹੰਕਾਰੀ ਹਾਂ, ਈਰਖਾਲੂ ਹਾਂ, ਮੇਰੇ ਵਿਕਾਰ ਵਸ ਵਿੱਚ ਨਹੀਂ। ਪਾਤਸ਼ਾਹ ਮੈਨੂੰ ਰੱਬ ਦੇ ਕੋਈ ਦਰਸ਼ਨ ਨਹੀਂ ਹੋਏ, ਮੈਨੂੰ ਓੰਕਾਰ ਦੇ ਕੋਈ ਦੀਦਾਰ ਨਹੀਂ ਹੋਏ। ਮੈਂ ਲੋਕਾਂ ਨੂੰ ਮੂਰਤੀ ਅੱਗੇ ਮੱਥੇ ਟਿਕਾਉਣਾ, ਮਾਇਆ ਮੈਂ ਸਾਂਭ ਲੈਂਦਾ, ਲੋਕੀ ਘਰ ਨੂੰ ਚਲੇ ਜਾਂਦੇ ਨੇ, ਮੈਂ ਕਹਿ ਦਿੰਦਾ ਤੁਹਾਡੇ ਪਾਪ ਉਤਰ ਗਏ। ਇਹ ਸਭ ਕੁਝ ਮੈਂ ਪਖੰਡ ਕਰ ਰਿਹਾ, ਪਾਪ ਕਰ ਰਿਹਾ। ਜੇ ਤੁਹਾਨੂੰ ਮੇਰੇ ਬਾਰੇ ਪਤਾ ਸੀ, ਸਾਰਿਆਂ ਦੇ ਸਾਹਮਣੇ ਕਿਉਂ ਨਹੀਂ ਕਿਹਾ?
ਸਵੇਰ ਤੋਂ ਸੈਂਕੜੇ ਲੋਕ ਆਏ ਨੇ, ਤੁਸੀਂ ਸਾਰਿਆਂ ਦੇ ਸਾਹਮਣੇ ਕਿਉਂ ਨਹੀਂ ਕਿਹਾ ਕਿ ਪੁਜਾਰੀ ਤੂੰ ਗਲਤ ਹੈ? ਮੈਂ ਤਾਂ ਸਵੇਰ ਤੋਂ ਤੁਹਾਡੇ ਸਾਹਮਣੇ ਸਭ ਕੁਝ ਕਰ ਰਿਹਾ, ਸਭ ਦੇ ਸਾਹਮਣੇ ਕਿਉਂ ਨਹੀਂ ਕਿਹਾ? ਹਜ਼ੂਰ ਮੁਸਕਰਾ ਪਏ, ਕਹਿਣ ਲੱਗੇ, ਪੰਡਤ ਜੀ, ਵੱਡੇ ਬੰਦਿਆਂ ਨੂੰ ਸਭ ਦੇ ਸਾਹਮਣੇ ਗਲਤੀ ਨਹੀਂ ਕਹੀਦੀ, ਉਹ ਵਿਗੜ ਜਾਂਦੇ ਨੇ। ਆਖੋ waheguru. ਵੱਡਿਆਂ ਦੀ ਗਲਤੀ ਸਭ ਦੇ ਸਾਹਮਣੇ ਨਹੀਂ ਕਹੀਦੀ, ਉਹ ਵਿਗੜ ਜਾਂਦੇ ਨੇ। ਇਹ ਯਾਦ ਰੱਖਿਓ, ਜਦੋਂ ਬੱਚਾ ਬਰਾਬਰ ਦਾ ਹੋ ਜਾਏ ਨਾ, ਉਹਦੀ ਗਲਤੀ ਸਾਰਿਆਂ ਦੇ ਸਾਹਮਣੇ ਨਹੀਂ ਕਹੀਦੀ, ਉਹਨੂੰ ਅਲੱਗ ਕਰਕੇ ਸਮਝਾਈਦਾ। ਛੋਟੇ ਬੱਚੇ ਨੂੰ ਸਭ ਦੇ ਸਾਹਮਣੇ ਦਬਕ ਦੇਈਦਾ, ਝਿੜਕ ਦੇਈਦਾ, ਮਾਂ ਪਿਓ ਥੱਪੜ ਵੀ ਮਾਰ ਦਿੰਦੇ ਨੇ, ਮਿੰਟ 'ਚ ਤਾਂ ਫੈਂਟ ਦਿੰਦੇ ਨੇ ਸਾਰਿਆਂ ਦੇ ਸਾਹਮਣੇ, ਛੋਟਾ ਬੱਚਾ। ਪਰ ਜਦੋਂ ਬੱਚਾ ਬਰਾਬਰ ਦਾ ਹੋ ਜਾਏ, ਉਹਦੀ ਗਲਤੀ ਸਾਰਿਆਂ ਦੇ ਸਾਹਮਣੇ ਨਹੀਂ ਕਹੀਦੀ। ਕਿਉਂ? ਉਹ ਬਾਗੀ ਹੋ ਜਾਏਗਾ, ਵਿਗੜ ਜਾਏਗਾ, ਇਨਸਲਟ ਸਮਝੇਗਾ, ਉਹਦੇ ਅੰਦਰ ਈਗੋ ਪੈਦਾ ਹੋ ਜਾਏ। ਪਾਤਸ਼ਾਹ ਨੇ ਕਿਹਾ, ਜੇ ਸਭ ਦੇ ਸਾਹਮਣੇ ਕਹਿੰਦੇ ਤੂੰ ਵਿਗੜ ਜਾਣਾ ਸੀ, ਆ ਜਿਹੜਾ ਅੰਦਰੋਂ ਵਿਰਾਗ ਨਿਕਲਿਆ, ਇਹ ਸਭ ਦੇ ਸਾਹਮਣੇ ਨਹੀਂ ਸੀ ਆਉਣਾ। ਜਿਹੜੇ ਅੰਦਰੋਂ ਹੰਝੂ ਕਿਰੇ ਨੇ ਨਾ, ਗਲਤੀ ਮਹਿਸੂਸ ਕਰ ਰਹੇ, ਸਭ ਦੇ ਸਾਹਮਣੇ ਨਹੀਂ ਸੀ ਹੋਣਾ। ਅਸੀਂ ਸਭ ਦੇ ਸਾਹਮਣੇ ਤੈਨੂੰ ਨੀਵਾਂ ਨਹੀਂ ਸੀ ਵਿਖਾਉਣਾ ਚਾਹੁੰਦੇ, ਤੈਨੂੰ ਉੱਚਾ ਲੈ ਕੇ ਜਾਣਾ। ਉਹ ਚਰਨੀਂ ਢਹਿ ਪਿਆ, ਮਹਾਰਾਜ ਜੇ ਮੈਨੂੰ ਵੱਡਾ ਕਹਿੰਦੇ ਹੋ ਫਿਰ ਵੱਡਾ ਕਰ ਦਿਓ। ਪਾਤਸ਼ਾਹ ਨੇ ਬਚਨ ਕਹੇ, ਪੁਜਾਰੀ ਬਸ ਧੋਖਾ ਨਾ ਕਰ ਲੋਕਾਂ ਨਾਲ, ਅੰਦਰੋਂ ਉਹਨੂੰ ਪੂਜ, ਇੱਕ ਚਿੱਤ ਕਰਕੇ ਉਹਨੂੰ ਜਪ। ਜਿੱਦਣ ਤੈਨੂੰ ਅੰਦਰੋਂ ਦਿਸ ਗਿਆ ਨਾ, ਉਦਣ ਤੂੰ ਸਭ ਨੂੰ ਵਿਖਾ ਸਕਦਾ ਹੈ। ਉਦਣ ਪੱਥਰ ਦੀ ਮੂਰਤੀ ਵਿੱਚੋਂ ਵੀ ਉਹ ਦਿਸੇਗਾ। ਸਾਧ ਸੰਗਤ, ਉਹਨੇ ਹੁਣ ਪਾਤਸ਼ਾਹ ਤੋਂ ਪੁੱਛਿਆ, ਮਹਾਰਾਜ ਫਿਰ ਰਾਹ ਦੱਸੋ ਨਾ ਕਿਵੇਂ ਰੱਬ ਦਿਸਦਾ ਹੈ? ਆਖੋ waheguru. ਮਹਾਰਾਜ ਦੱਸੋ ਨਾ ਕਿਵੇਂ ਦਿਸਦਾ ਹੈ? ਹੁਣ ਪਾਤਸ਼ਾਹ ਨੇ ਫਿਰ ਬਚਨ ਕਿਹਾ, ਅਗਲੀ ਪੰਕਤੀ ਕਹਿ ਕੇ ਆਪਾਂ ਸਮਾਪਤੀ ਵੱਲ ਆਉਂਦੇ। ਸਾਹਿਬ ਕਹਿੰਦੇ, ਸੱਸੈ ਸਭ ਜਗ ਸਹਿ ਜੋ ਪਾਇਆ, ਤੀਨ ਭਵਨ ਇੱਕ ਜੋਤੀ। ਗੁਰਮੁਖ ਵਸਤ ਪਰਾਪਤ ਹੋਵੇ, ਚੁਣ ਲੈ ਮਾਣਕ ਮੋਤੀ। ਪੰਡਤ ਜੀ, ਤਿੰਨ ਭਵਨ ਸ਼ੁੱਧ ਕਰੋ, ਦੀਦਾਰ ਹੋ ਜਾਣਗੇ। ਤਿੰਨ ਭਵਨ ਸ਼ੁੱਧ ਕਰੋ, ਦੀਦਾਰ ਹੋ ਜਾਣਗੇ। ਮਹਾਰਾਜ ਤਿੰਨ ਭਵਨ ਕਿਹੜੇ? ਸਾਹਿਬ ਕਹਿੰਦੇ ਸਭ ਤੋਂ ਪਹਿਲਾ ਭਵਨ ਸਰੀਰ, ਸਭ ਤੋਂ ਪਹਿਲਾ ਭਵਨ ਸਰੀਰ। ਧਰਮ ਦੀ ਦੁਨੀਆ ਵਿੱਚ ਜਦੋਂ ਪ੍ਰਵੇਸ਼ ਕਰੋਗੇ, ਸਭ ਤੋਂ ਪਹਿਲਾਂ ਸਰੀਰ ਦੀ ਰਹਿਤ ਹੈ।
ਪੰਜ ਪਿਆਰਿਆਂ ਨੇ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਦੀ ਦਾਤ ਦਿੱਤੀ, ਪਹਿਲਾਂ ਸਰੀਰ ਦੀ ਰਹਿਤ ਦਿੱਤੀ। ਭਾਈ ਆ ਪੰਜ ਕਕਾਰੀ ਰਹਿਤ ਰੱਖਣੀ ਹੈ, ਚਾਰ ਵਜ਼ਰ ਕੁਰਹਿਤਾਂ ਤੋਂ ਬਚਣਾ ਹੈ, ਸਰੀਰ ਦੀ ਰਹਿਤ ਹੈ। ਧਰਮ ਦੀ ਦੁਨੀਆ ਵਿੱਚ ਪ੍ਰਵੇਸ਼ ਕਰੋਗੇ, ਪਹਿਲਾਂ ਸਰੀਰ ਦੀ ਰਹਿਤ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਚੋਰ ਨੂੰ ਵੀ ਕਹਿ ਦਿੱਤਾ ਸੀ, ਭੂਮੀਏ ਚੋਰ, ਸਭ ਤੋਂ ਪਹਿਲਾਂ ਆ ਰਹਿਤ ਰੱਖ, ਝੂਠ ਨਾ ਬੋਲੀਂ। ਸਰੀਰ ਦੀ ਰਹਿਤ ਹੈ ਨਾ, ਝੂਠ ਸਮਾਨ ਪਾਪ ਨਹੀਂ ਕੋਈ, ਝੂਠ ਨਾ ਬੋਲ, ਸਭ ਤੋਂ ਪਹਿਲਾਂ ਸਰੀਰ ਦੀ ਰਹਿਤ। ਤੀਨ ਭਵਨ ਇੱਕ ਜੋਤੀ, ਸਰੀਰ ਸ਼ੁੱਧ ਕਰੋ। ਜਿਨ ਰੱਬ ਦੀ ਇਬਾਦਤ ਵੱਲ ਤੁਰਨਾ ਹੈ, ਉਹਨੂੰ ਪਹਿਲਾਂ ਸਰੀਰ ਦਾ ਪਰਹੇਜ਼ ਰੱਖਣਾ ਪੈਂਦਾ ਹੈ। ਇਹ ਨਹੀਂ ਉਹ ਸਾਰਾ ਕੁਝ ਖਾਈ ਜਾਵੇ, ਸਭ ਕੁਝ ਪੀ ਜਾਵੇ, ਨਹੀਂ, ਉਹਦਾ ਥੋੜਾ ਸਵੇ, ਥੋੜਾ ਹੀ ਖਾਵੇ, ਉਹਦਾ ਖਾਣਾ ਸੌਣਾ ਮਰਿਆਦਾ ਵਿੱਚ ਆ ਜਾਂਦਾ ਹੈ। ਉਹ ਸਾਡੇ ਵਾਂਗ ਨਹੀਂ ਬਹੁਤੀਆਂ ਗੱਲਾਂ ਕਰਦਾ। ਇੱਥੇ ਲੋਕ ਸਾਰਾ ਦਿਨ ਗੱਲਾਂ ਕਰੀ ਜਾਣਗੇ, ਥੱਕਦੇ ਨਹੀਂ ਹੈ। ਔਰ ਸਾਧ ਸੰਗਤ, waheguru ਜਪਣ ਨੂੰ ਕਹਿ ਦਿਓ, ਫਿਰ ਮੌਤ ਪੈਂਦੀ।